ਨੂੰ ਕਦੇ ਵੀ ਪਰਮਾਤਮਾ ਨਹੀਂ ਮਿਲਦਾ, ਉਹ ਕਦੇ ਗੁਰੂ ਦੇ ਨੇੜੇ ਨਹੀਂ ਹੋ ਸਕਦੇ। ਇਸ ਕਰਕੇ ਮੈਨੂੰ ਉਹਨਾਂ ਤੇ ਕੋਈ ਗੁੱਸਾ ਨਹੀਂ, ਤਰਸ ਆਉਂਦਾ। ਭਗਤ ਕਬੀਰ ਜੀ ਕਹਿੰਦੇ, ਮੈਨੂੰ ਉਹਨਾਂ ਦੇ ਨਾਲ ਕੋਈ ਸ਼ਿਕਵਾ ਨਹੀਂ, ਕੋਈ ਗਿਲਾ ਨਹੀਂ, ਮੈਨੂੰ ਤਰਸ ਹੀ ਆਉਂਦਾ ਵੀ ਉਹ ਆਪਦੀ ਜ਼ਿੰਦਗੀ ਨੂੰ ਬਰਬਾਦ ਕਰ ਰਹੇ ਆ। ਭਾਵੇਂ ਕਿ ਉਹਨਾਂ ਨੂੰ ਇਉਂ ਆ ਵੀ ਅਸੀਂ ਬਹੁਤ ਕੁਝ ਇਹ ਚਲਾਕੀਆਂ ਕਰਕੇ ਵੱਧ ਗਏ ਹਾਂ ਅੱਗੇ, ਪਰ ਤਰਸ ਸਾਨੂੰ ਇਸ ਕਰਕੇ ਆਉਂਦਾ ਵੀ ਉਹਨਾਂ ਨੂੰ ਇੱਕੋ ਹੀ ਜਨਮ ਮਿਲਿਆ ਸੀ ਆਹ। ਉਹਨਾਂ ਨੇ ਭਜਨ ਬੰਦਗੀ ਕਰਨ ਦੀ ਬਜਾਏ ਇਹਨੂੰ ਚਲਾਕੀਆਂ ਦੇ ਵਿੱਚ ਬੇਅਰਥ ਗਵਾ ਦਿੱਤਾ। ਇਸ ਕਰਕੇ ਮਹਾਂਪੁਰਖ ਜਿਹੜੇ ਆ ਉਹ ਤਰਸ ਹੀ ਕਰਦੇ ਉਹਨਾਂ ਤੇ, ਵੀ ਸਾਨੂੰ ਤਰਸ ਆਉਂਦਾ ਇਹਨਾਂ ਤੇ। ਇਹੋ ਜਿਹੀ ਜ਼ਿੰਦਗੀ ਇਹਨਾਂ ਨੇ ਆਪਦੀ, ਇੰਨਾ ਸੋਹਣਾ ਜੀਵਨ ਇੱਕੋ ਵਾਰ ਹੀ ਦੇਖੋ ਮਿਲਣਾ ਇਹ। ਇਹ ਉਹ ਲੱਕੜ ਦੀ ਤੌੜੀ ਆ ਜਿਹੜੀ ਚੁੱਲ੍ਹੇ ਤੇ ਇੱਕ ਵਾਰੀ ਹੋਈ ਚੜ੍ਹਦੀ ਆ। ਕਾਠ ਕੀ ਹਾਂਡੀ ਆ, ਨਾ ਫਿਰ ਚਰੈ ਬਹੋਰ, ਬਾਰ-ਬਾਰ ਨਹੀਂ ਇਹ ਚੜ੍ਹਦੀ। ਲੱਕੜ ਦੀ ਤੌੜੀ ਨੂੰ ਆਪਾਂ ਇੱਕੋ ਵਾਰ ਹੀ ਚੁੱਲ੍ਹੇ ਤੇ ਚਾੜ੍ਹ ਸਕਦੇ ਹਾਂ। ਇੱਕ ਵਾਰੀ ਉਹਦੇ ਵਿੱਚ ਖਾਣਾ ਬਣ ਜੂਗਾ, ਦੂਜੀ ਵਾਰੀ ਨਹੀਂ ਬਣਨਾ। ਆਮ ਦੂਜੇ ਬਰਤਨ ਆਪਾਂ ਬਾਰ-ਬਾਰ ਚੁੱਲ੍ਹੇ ਤੇ ਚਾੜ੍ਹੀ ਜਾਂਦੇ ਹਾਂ। ਤਵਾ ਹੁਣ ਕਿੰਨੀ ਵਾਰੀ ਚੁੱਲ੍ਹੇ ਤੇ ਚੜ੍ਹਦਾ, ਕਿੰਨੇ ਸਾਲ ਉਹ ਕੱਢ ਜਾਂਦਾ। ਪਰ ਆਹ ਚੀਜ਼ ਆਪਾਂ ਵੇਖਦੇ ਹਾਂ ਕਿ ਜਿਹੜੀ ਲੱਕੜ ਦੀ ਚੀਜ਼ ਆ ਉਹ ਚੁੱਲ੍ਹੇ ਤੇ ਕਿੰਨੀ ਵਾਰੀ ਚੜ੍ਹੂਗੀ, ਇੱਕ ਵਾਰੀ ਚੜ੍ਹੂਗੀ ਨਾ। ਇੱਦਾਂ ਹੀ ਕਬੀਰ, ਹਾਂਡੀ ਕਾਠ ਕੀ ਨਾ ਫਿਰ ਚਰੈ ਬਹੋਰ, ਮੁੜ ਮੁੜ ਕੇ ਇਹ ਲੱਕੜ ਜਿਹੜਾ ਉਹਦਾ ਬਰਤਨ ਆ ਚੁੱਲ੍ਹੇ ਤੇ ਨਹੀਂ ਚੜ੍ਹ ਸਕਦਾ, ਵਾਰ-ਵਾਰ ਤੈਨੂੰ ਦੇਹ ਵੀ ਵਾਰ-ਵਾਰ ਨਹੀਂ ਮਿਲ ਸਕਦੀ। ਤਾਂ ਥੋੜ੍ਹਾ ਸੋਚ ਕੇ ਆਪਦੀ ਜ਼ਿੰਦਗੀ ਨੂੰ ਵਰਤਣਾ ਚਾਹੀਦਾ, ਕਿਉਂਕਿ ਇਹਦੇ ਵਿੱਚ ਤਾਂ ਇਉਂ ਆ ਵੀ ਜੇ ਤੁਸੀਂ ਚੱਪੂ ਚਲਾਉਣਾ ਨਹੀਂ ਜਾਣਦੇ। ਮੌਲਾਨਾ ਰੂਮ ਜੀ ਦਾ ਇੱਕ ਬਚਨ ਆ ਬਹੁਤ ਸਾਰਾ ਸੁੰਦਰ, ਬੜੇ ਬਚਨ ਆ ਉਹਨਾਂ ਦੇ। ਤੁਸੀਂ ਕੋਈ ਪੀਰ ਪੈਗੰਬਰ ਗੁਰੂ ਤਾਂ ਹੈ ਨਹੀਂ, ਇਸੇ ਕਰਕੇ ਜਿਹੜਾ ਗੁਰੂ ਦੱਸਦਾ ਉਹ ਰਾਹ ਤੇ ਚੱਲਦੇ ਜਾਓ। ਤੁਸੀਂ ਕੋਈ ਗੁਰੂ ਨਹੀਂ ਹੈਗੇ, ਆਪਾਂ ਕੋਈ ਬਾਹਲੀ ਆਪਣੀ ਨਾਮ ਦੀ ਕਮਾਈ ਹੈ ਨਹੀਂ, ਇਸੇ ਕਰਕੇ ਨਾ ਤਾਂ ਆਪਾਂ ਨੂੰ ਪਤਾ ਜ਼ਿੰਦਗੀ ਕੀ ਆ। ਜੋ ਗੁਰੂ ਦੱਸੀ ਜਾਂਦਾ ਬਸ ਉਹਦੇ ਤੇ ਚੱਲੀ ਚੱਲੋ। ਇੱਕ ਦਿਨ ਤੁਸੀਂ ਡਿੱਗੇ ਹੋਏ ਟੋਏ ਚੋਂ ਨਿਕਲ ਆਓਗੇ। ਮੌਲਾਨਾ ਰੂਮ ਜੀ ਦੇ ਬਚਨ ਆ ਵੀ ਕਿ ਹੋਏ ਤਾਂ ਇਹ ਕੋਈ ਫੱਕਰ ਬੰਦੇ ਹੀ ਆ, ਪਰ ਬਚਨ ਇਹਨਾਂ ਦੇ ਇੰਨੇ ਚੰਗੇ ਲੱਗੇ ਮੈਨੂੰ, ਤਾਂ ਮੈਂ ਤੁਹਾਡੇ ਨਾਲ ਸਾਂਝੇ ਕਰ ਰਿਹਾ ਵੀ ਕੋਈ ਪੀਰ ਪੈਗੰਬਰ ਤਾਂ ਤੁਸੀਂ ਹੈ ਨਹੀਂ ਗੇ, ਤੁਹਾਡੇ ਵਿੱਚ ਇੰਨੀ ਸਮਰੱਥਾ ਨਹੀਂ ਵੀ ਆਪ ਹੀ ਤੁਹਾਨੂੰ ਪਤਾ ਲੱਗ ਜੇ ਜ਼ਿੰਦਗੀ ਕੀ ਆ। ਗੁਰੂ ਨੇ ਜੋ ਕਹਿਤਾ ਉਹਨੂੰ ਮੰਨ ਲਓ ਵੀ ਇਹ ਸਹੀ ਆ। ਮਹਾਰਾਜ ਜੀ ਜੋ ਕਹੀ ਜਾਂਦੇ ਆ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ।
ਜੋ ਰੱਬ ਨੇ ਕਹਿ ਦਿੱਤਾ, ਗੁਰੂ ਨੇ ਕਹਿ ਦਿੱਤਾ ਅਵਤਾਰ ਬਣ ਕੇ, ਉਹ ਗੱਲ ਠੀਕ ਆ, ਮੰਨ ਲਓ। ਇੱਕ ਦਿਨ ਡਿੱਗੇ ਹੋਏ ਟੋਏ ਚੋਂ ਬਾਹਰ ਨਿਕਲ ਆਉਂਗੇ, ਉੱਚੀ ਥਾਂ ਤੇ ਪਹੁੰਚ ਜਾਓਗੇ। ਤੁਸੀਂ ਬੇੜੀ ਵਿੱਚ ਸਵਾਰ ਹੋ ਕਿਸੇ ਕਿਸ਼ਤੀ 'ਚ, ਜੇ ਤੁਹਾਨੂੰ ਕਿਸ਼ਤੀ ਚਲਾਉਣੀ ਨਹੀਂ ਆਉਂਦੀ ਤਾਂ ਚੱਪੂ ਫੜਨ ਦੀ ਜਿਹੜੀ ਜਿੱਦ ਆ ਉਹ ਛੱਡ ਦਿਓ, ਆਪ ਵੀ ਡੁੱਬੋਗੇ, ਨਾਲ ਦਿਆਂ ਨੂੰ ਵੀ ਡੋਬ ਦੋਗੇ। ਭਾਵ ਜੇ ਜ਼ਿੰਦਗੀ ਤੁਹਾਨੂੰ ਪਤਾ ਹੀ ਨਹੀਂ ਵੀ ਜ਼ਿੰਦਗੀ ਕੀ ਆ, ਤਾਂ ਤੁਸੀਂ ਫਿਰ ਚੱਪੂ ਨਾ ਫੜੋ, ਪਤਵਾਰ ਨਾ ਫੜੋ, ਇਹ ਨਾ ਕਹੋ ਮੈਂ ਕਿਸ਼ਤੀ ਚਾਲਕ ਬਣੂੰਗਾ। ਤੁਸੀਂ ਰੱਬ ਦੀ ਜ਼ੁਬਾਨ ਨਹੀਂ ਬਣ ਸਕਦੇ, ਇਸ ਕਰਕੇ ਕੰਨ ਹੀ ਬਣ ਜਾਓ। ਗੁਰੂ ਦੀ ਗੱਲ ਨੂੰ ਗੌਰ ਨਾਲ ਸੁਣੋ, ਗੁਰੂ ਕਹਿੰਦਾ ਕੀ ਆ, ਗੁਰੂ ਮਹਾਰਾਜ ਕਹਿੰਦੇ ਕੀ ਆ, ਵੀ ਧਿਆਨ ਦੇ ਨਾਲ ਉਹਨੂੰ ਸੁਣੋ। ਮੌਲਾਨਾ ਰੂਮ ਜੀ ਕਹਿੰਦੇ, ਜਿਹ ਪ੍ਰਾਨੀ ਹਉਮੈ ਤਜੀ ਕਰਤਾ ਰਾਮ ਪਛਾਣ। ਹੁਣ ਜਿਹੜਾ ਬੰਦਾ ਕਿਸ਼ਤੀ ਵਿੱਚ ਬਹਿ ਕੇ ਮਲਾਹ ਨੂੰ ਕਹੇ ਮੈਨੂੰ ਕਿਸ਼ਤੀ ਚਲਾਉਣ ਦੇ, ਇਹ ਸਿਰਫ ਇੱਕ ਉਦਾਹਰਨ ਆ, ਉਹ ਤਾਂ ਨਾਲੇ ਤਾਂ ਆਪ ਡੁੱਬ ਜੂਗਾ, ਨਾਲੇ ਨਾਲ ਦਿਆਂ ਨੂੰ ਮਾਰ ਦੂਗਾ। ਉਹਨੂੰ ਪਤਾ ਨਹੀਂ ਲੱਗਣਾ ਤੂਫਾਨਾਂ ਵਿੱਚ ਬੇੜੀ ਕਿਵੇਂ ਚਲਾਉਣੀ ਆ, ਨਾਲੇ ਆਪ ਮਰ ਜੂ, ਨਾਲੇ ਦੂਜਿਆਂ ਨੂੰ ਵੀ ਮਾਰ ਦੂ। ਅਸਲ ਦੇ ਵਿੱਚ ਜਦੋਂ ਗੁਰੂ ਨੂੰ ਆਪਾਂ ਕਹਿੰਦੇ ਵੀ ਤੂੰ ਮੇਰੀ ਜ਼ਿੰਦਗੀ ਸਵਾਰ ਦੇ, ਬਹੁਤ ਬੰਦੇ ਦੀ ਚਿੰਤਾ ਲਹਿ ਜਾਂਦੀ ਆ। ਜਦੋਂ ਆਪਾਂ ਕਰਤਾ ਧਰਤੇ ਉਹਨੂੰ ਮੰਨ ਲੈਂਦੇ, ਗੁਰੂ ਤੇਗ ਬਹਾਦਰ ਜੀ, ਮੈਂ ਕਹਿ ਰਿਹਾ ਵੀ ਜਿੰਨਾ ਸੌਖਾ ਉਹ ਕਹਿ ਰਹੇ ਆ ਕੰਮ, ਇੰਨਾ ਸੌਖਾ ਨਹੀਂ, ਨਾ ਤਾਂ ਮੇਰੇ ਲਈ ਸੌਖਾ ਇਹ, ਨਾ ਤੁਹਾਡੇ ਲਈ ਸੌਖਾ, ਵੀ ਸਾਰਾ ਕੁਝ ਗੁਰੂ ਤੇ ਹੀ ਛੱਡ ਦੇਣਾ। ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਤੁਸੀਂ ਨਿਕੰਮੇ ਬਣ ਜਾਓ, ਇਹਦੇ ਅਰਥ ਇਹ ਵੀ ਨਹੀਂ। ਗੁਰੂ ਤੇ ਛੱਡਣ ਦਾ ਮਤਲਬ ਇਹ ਆ ਵੀ ਕਰੀ ਆਪ ਜਾਣਾ, ਪਰ ਕਹਿਣਾ ਵੀ ਗੁਰੂ ਨੇ ਕਰਵਾ ਲਿਆ। ਜਿਵੇਂ ਭਗਤਾਂ ਨੇ ਨਾਮ ਭਜਨ ਬੰਦਗੀ ਬੜੀ ਕੀਤੀ ਆ, ਬਹੁਤ ਬੰਦਗੀ ਕੀਤੀ, ਪਰ ਕਿਹਾ ਕਿ ਰੱਬ ਨੇ ਨਾਮ ਜਪਾਇਆ। ਭਾਈ ਮਰਦਾਨਾ ਜੀ ਨੇ ਜਦੋਂ ਇੰਨੇ ਸਾਲ ਮਹਾਰਾਜ ਨਾਲ, 54 ਸਾਲ ਮੰਨਿਆ ਜਾਂਦਾ ਜ਼ਿੰਦਗੀ ਦੇ ਬਤੀਤ ਕੀਤੇ ਆ, ਕਈ 45 ਸਾਲ ਵੀ ਲਿਖਦੇ, ਆਪਾਂ 45 ਸਾਲ ਵੀ ਮੰਨ ਲੈਂਦੇ ਆ। ਉਹਨਾਂ ਨੇ ਰਬਾਬ ਵਜਾ ਕੇ ਕਿਹਾ, ਬਾਬਾ ਮੈਂ ਨਹੀਂ ਵਜਾਈ, ਇਹ ਰੱਬ ਨੇ ਕਿਰਪਾ ਕਰਕੇ ਮੇਰੇ ਤੇ, ਤੁਸਾਂ ਨੇ ਰਹਿਮਤ ਕਰਕੇ ਇਹ ਸੇਵਾ ਮੇਰੇ ਤੋਂ ਲਈ ਆ। ਇੱਕ ਦਿਨ ਦੀ ਪਹਿਲਾਂ ਦੀ ਗੱਲ ਆ, ਜਦੋਂ ਆਪਣੇ ਵਾਂਗ ਭਾਈ ਸਾਹਿਬ ਜੀ ਸੋਚਦੇ ਹੁੰਦੇ ਸੀਗੇ, ਉਦੋਂ ਦੀ ਮੈਂ ਤੁਹਾਨੂੰ ਸਾਖੀ ਸੁਣਾਉਣਾ, ਜਨਮ ਸਾਖੀਆਂ 'ਚ ਲਿਖੀ ਆ। ਕਹਿੰਦੇ ਭਾਈ ਮਰਦਾਨਾ ਜੀ ਨੂੰ ਆਖਿਆ, ਮਰਦਾਨਿਆ, ਜਦੋਂ ਤੂੰ ਕੀਰਤਨ ਕਰਦਾ ਨਾ, ਰਬਾਬ ਵਜਾਉਣਾ, ਉਦੋਂ ਤਾਂ ਉਸ ਵਕਤ ਕੀ ਹੁੰਦਾ ਵੀ ਤੂੰ ਨਹੀਂ ਹੁੰਦਾ, ਰਬਾਬ ਹੀ ਹੁੰਦੀ ਆ, ਤੇਰੇ 'ਚ ਹਉਮੈ ਨਹੀਂ ਹੁੰਦੀ, ਉਧਰ ਰਬਾਬ ਵੱਜਦੀ ਆ। ਪਰ ਜਦੋਂ ਤੂੰ ਇਹ ਸੋਚ ਕੇ ਕਹਿੰਦਾ ਅੱਜ ਮੈਂ ਰਬਾਬ ਵਜਾਊਂਗਾ, ਅੱਜ ਮੈਂ ਕੀਰਤਨ ਕਰੂੰਗਾ, ਜਦੋਂ ਤੂੰ ਕੀਰਤਨ ਸੁਣਾਉਣਾ ਵੀ ਮੈਂ ਸੁਣਾਊਂਗਾ ਅੱਜ ਗੁਰੂ ਨੂੰ, ਉਦੋਂ ਤਾਂ ਤੂੰ ਹੀ ਹੁੰਨਾ, ਕੀਰਤਨ ਨਹੀਂ ਹੁੰਦਾ। ਜਦੋਂ ਤੂੰ ਕੀਰਤਨ ਕਰਦਾ ਮਰਦਾਨਿਆ, ਉਸ ਵਕਤ ਤੂੰ ਨਹੀਂ ਹੁੰਦਾ, ਕੀਰਤਨ ਹੀ ਹੁੰਦਾ।
ਤਾਂ ਜਿਹੜੀ ਬਾਣੀ ਆ, ਜਿਹ ਪ੍ਰਾਨੀ ਹਉਮੈ ਤਜੀ ਕਰਤਾ ਰਾਮ ਪਛਾਣ। ਤਾਂ ਹਉਮੈ ਜਿਹੜੀ ਆ ਇਹ ਛੱਡਣੀ ਬਹੁਤ ਔਖਾ ਕੰਮ ਆ। ਸਰੀਰ ਛੱਡਣਾ ਬੰਦੇ ਨੂੰ ਸੌਖਾ ਲੱਗਦਾ, ਹਉਮੈ ਨਹੀਂ ਬੰਦਾ ਛੱਡ ਸਕਦਾ। ਚਲਾਕੀਆਂ ਛੱਡਣਾ, ਨਸ਼ੇ ਛੱਡਣ ਤੋਂ ਵੀ ਔਖਾ ਕੰਮ ਆ। ਹਉਮੈ ਛੱਡਣੀ ਸਰੀਰ ਛੱਡਣ ਤੋਂ ਵੀ ਔਖੀ ਲੱਗਦੀ ਹੈ। ਤਾਂ ਇਹ ਸਾਰੀਆਂ ਚੀਜ਼ਾਂ, ਕਹੋ ਨਾਨਕ ਬਹੁ ਮੁਕਤ ਨਰ, ਇਹ ਮਨ ਸਾਚੀ ਮਾਣ। ਤਾਂ ਮੌਲਾਨਾ ਰੂਮ ਜੀ ਕਹਿੰਦੇ ਆ ਵੀ ਤੁਸੀਂ ਕੋਈ ਪੀਰ ਨਹੀਂ, ਤੁਸੀਂ ਕੋਈ ਪੈਗੰਬਰ ਨਹੀਂ, ਤੁਸੀਂ ਕੋਈ ਬੰਦਗੀ ਤੁਹਾਡੀ ਹੈ ਨਹੀਂ, ਤੁਹਾਨੂੰ ਪਤਾ ਹੀ ਆ। ਇਸ ਕਰਕੇ ਜਿਹੜਾ ਗੁਰੂ ਕਹੀ ਜਾਂਦਾ ਉੱਥੇ ਚੱਲੀ ਚੱਲੋ। ਤੁਹਾਨੂੰ ਕੋਈ ਨਹੀਂ ਪਤਾ ਵੀ ਜ਼ਿੰਦਗੀ ਕੀ ਆ। ਤੁਹਾਡੇ ਗੁਰੂ ਨੇ ਇੰਨੀ ਨਾਮ ਜਪਿਆ, ਬੰਦਗੀ ਕੀਤੀ ਆ। ਗੁਰੂ ਤੁਹਾਡਾ ਜੋ ਕਹਿ ਰਿਹਾ ਬਸ ਉੱਥੇ ਚੱਲੀ ਚੱਲੋ। ਜਿੱਦ ਨਾ ਕਰੋ, ਜਿੱਦ ਨਾ ਕਰੋ ਵੀ ਚੱਪੂ ਮੈਂ ਫੜੂੰਗਾ, ਮੈਂ ਪਾਰ ਲੰਘ ਜੂੰਗਾ। ਨਾ, ਚੁੱਪ ਕਰਕੇ ਕਿਸ਼ਤੀ ਵਿੱਚ ਬੈਠੇ ਰਹੋ। ਜਿੱਧਰ ਉਹ ਲਿਜਾਵੇਗਾ, ਉਹ ਡੋਬ ਵੀ ਦੇਵੇਗਾ। ਭਗਤ ਨਾਮਦੇਵ ਜੀ ਕਹਿੰਦੇ ਡੋਬ ਵੀ ਦੇਵੇਗਾ, ਕੋਈ ਫਿਕਰ ਨਹੀਂ, ਡੁੱਬ ਗਏ ਉਹਦੇ ਜ਼ਰੀਏ। ਆਪ ਛਾਲ ਮਾਰ ਦੇਣੀ ਉਹ ਗੱਲ ਹੋਰ ਆ, ਕਿਸ਼ਤੀ ਚੋਂ ਉਤਰ ਕੇ ਗੁਰੂ ਲਿਜਾ ਰਿਹਾ ਸਾਨੂੰ, ਡੁੱਬ ਜਾਂਗੇ, ਉਹ ਆਪੇ ਬਾਂਹ ਫੜ ਲਏਗਾ। ਗੁਰੂ ਰਾਹੀਂ ਡੁੱਬ ਜਾਈਏ, ਡੁੱਬ ਜਾਈਏ, ਆਪ ਮੁਹਾਰੇ ਹੋ ਕੇ ਨਾ ਡੁੱਬੀਏ। ਤਾਂ ਜਿਉ ਭੀਖ ਮੰਗਾਵੇ ਤਾਂ ਕਿਆ ਘਟ ਜਾਈ, ਜੋ ਰਾਜ ਦੇਹ ਤਾਂ ਕਵਣ ਵਡਾਈ। ਜੇ ਤੂੰ ਮੈਨੂੰ ਰਾਜਾ ਵੀ ਬਣਾ ਦੇਂਗਾ, ਠੀਕ ਆ, ਤੇਰੀ ਰਜ਼ਾ। ਜੇ ਭਿਖਾਰੀ ਵੀ ਬਣਾ ਦੇਂਗਾ, ਉਹ ਵੀ ਤੇਰੀ ਰਜ਼ਾ। ਦੋਨੋਂ ਹੀ ਮੈਨੂੰ ਮਨਜ਼ੂਰ ਆ। ਡੋਬ ਦੇਂਗਾ ਉਹ ਵੀ ਠੀਕ ਆ, ਉਹ ਵੀ ਮੈਂ ਕਹੂੰ ਠੀਕ ਆ, ਤਾਰ ਦੇਂਗਾ ਉਹ ਵੀ ਠੀਕ ਆ। ਇਹ ਸਾਰੀਆਂ ਪੰਕਤੀਆਂ ਬਾਣੀ 'ਚ ਆਉਂਦੀਆਂ ਨੇ। ਕਹੋ ਨਾਨਕ ਬਹੁ ਮੁਕਤ ਨਰ, ਇਹ ਮਨ ਸਾਚੀ ਮਾਣ। ਗੁਰਮੁਖ ਪਿਆਰਿਓ, ਪਰ ਬੰਦਾ ਨਾ ਇਹ ਗੱਲ ਮੰਨਦਾ ਨਹੀਂ ਹੈਗਾ। ਇਸ ਤਰ੍ਹਾਂ ਦੀ ਜਿਹੜੀ ਗੱਲ ਆ ਵੀ ਮੰਨਦਾ ਹੀ ਨਹੀਂ, ਉਹਦੇ ਦਿਲ 'ਚ ਆਉਂਦੀ ਨਹੀਂ। ਆਪਾਂ ਕਈ ਵਾਰੀ ਹੁੰਦਾ ਵੀ ਆਪਾਂ ਕਹਿੰਦੇ ਇਹ ਬੰਦਾ ਮੈਨੂੰ ਸਿੱਖਿਆ ਦੇ ਦੂਗਾ। ਹੁਣ ਕਈ ਵਾਰੀ ਇਦਾਂ ਹੁੰਦਾ, ਇੱਕ ਛੋਟੀ ਜਿਹੀ ਗਾਥਾ ਰਾਹੀਂ ਮੈਂ ਤੁਹਾਨੂੰ ਸਮਝਾਉਂਗਾ, ਇਹਨੂੰ ਸਮਝਣ ਦਾ ਯਤਨ ਕਰਿਓ। ਕੋਈ ਇਨਸਾਨ ਘੋੜੇ ਤੇ ਨਾ 2 ਮਣ ਜਿਹੜੀ ਕਣਕ ਲੱਦ ਕੇ ਲਿਜਾ ਰਿਹਾ। ਉਹਨੇ ਕਿਹਾ ਵੀ ਮੈਂ ਭਾਰ ਬਰਾਬਰ ਬਰਾਬਰ ਕਰਦਾ, ਘੋੜਾ ਮੇਰਾ ਤੰਗ ਹੋਵੇਗਾ। ਸਿਰਫ ਸਮਝਾਉਣ ਮਾਤਰ ਮਹਾਂਪੁਰਖਾਂ ਨੇ ਕਹਾਣੀ ਲਿਖੀ ਹੈ। ਉਹਨੇ ਕੀ ਕੀਤਾ, ਦੂਜੇ ਪਾਸੇ 2 ਮਣ ਰੇਤਾ ਪਾਤੀ ਉਹਦੇ ਘੋੜੇ ਦੇ। ਇੱਕ ਪਾਸੇ 2 ਮਣ ਕਣਕ ਆ, ਦੂਜੇ ਪਾਸੇ 2 ਮਣ ਰੇਤਾ। ਭਾਰ ਉਹਨੇ ਕਿਹਾ ਸਾਵਾਂ ਹੋ ਗਿਆ, ਬਰਾਬਰ ਹੋ ਗਿਆ, ਘੋੜਾ ਸੌਖਾ ਰਹੂਗਾ। ਕੋਈ ਗਰੀਬ ਜਿਹਾ ਬੰਦਾ ਆਇਆ ਉੱਥੇ, ਉਹਨੇ ਦੇਖਿਆ ਵੀ ਕਰੀ ਕੀ ਜਾਂਦਾ ਇਹ। ਉਹਨੇ ਕਿਹਾ ਇਹ ਕੀ ਕੀਤਾ ਤੂੰ? ਉਹ ਕਹਿੰਦਾ ਮੈਂ ਭਾਰ ਬਰਾਬਰ ਕੀਤਾ ਹੈ। ਉਹ ਕਹਿੰਦਾ ਨਹੀਂ, ਇਹ ਠੀਕ ਨਹੀਂ। ਤੂੰ ਜੇ ਭਾਰ ਬਰਾਬਰ ਕਰਨਾ ਸੀ, ਇੱਕ ਇੱਕ ਜਿਹੜੀ ਮਣ ਆ ਕਣਕ ਦੋਨਾਂ ਪਾਸੇ ਕਰਦੇ ਨਾ, ਰੇਤਾ ਪਾਉਣ ਦੀ ਕੀ ਲੋੜ ਆ ਤੈਨੂੰ? ਨਾਲੇ ਤਾਂ ਤੂੰ 4 ਮਣ ਉਹਦੇ ਤੇ ਭਾਰ ਵਧਾ ਦਿੱਤਾ, ਪਾਈ ਵੀ ਰੇਤਾ। ਉਹ ਕਣਕ ਨੂੰ ਅੱਧੀ ਅੱਧੀ ਕਰਕੇ ਦੋਨਾਂ ਪਾਸੇ ਟੰਗ ਦੇ ਘੋੜੇ ਦੇ।
ਬੋਰੀਆਂ 'ਚ ਪਾ ਕੇ ਤੇ ਵਧੀਆ ਤੂੰ ਜਾਵੇਂਗਾ। ਕਹਿਣ ਲੱਗਾ, ਤੇਰੇ ਕੋਲ ਦੌਲਤ ਕਿੰਨੀ ਆ? ਉਹ ਬੰਦੇ ਨੇ ਪੁੱਛਿਆ। ਉਹ ਕਹਿੰਦਾ, ਮੇਰੇ ਕੋਲ ਤਾਂ ਆਪਦੀ ਜਾਨ ਹੀ ਆ, ਕੋਈ ਪੈਸਾ ਨਹੀਂ, ਕੋਈ ਘਰ ਨਹੀਂ, ਮੈਂ ਤਾਂ ਇੱਦਾਂ ਤੁਰਿਆ ਫਿਰਦਾ। ਫੱਕਰ ਬੰਦਾ ਸੀ ਉਹ। ਉਹ ਕਹਿਣ ਲੱਗਾ, ਫਿਰ ਮੈਂ ਤੇਰੀ ਗੱਲ ਕਿਉਂ ਮੰਨਾਂ? ਹਾਲਾਂਕਿ ਉਹ ਗੱਲ ਉਹਨੂੰ ਸਹੀ ਕਹਿ ਰਿਹਾ ਵੀ ਘੋੜੇ ਦਾ ਜਿਹੜਾ ਵਜ਼ਨ ਆ, ਵੀ ਐਵੇਂ ਕਣਕ ਦੇ ਦੋ ਹਿੱਸੇ ਕਰ ਲੈ, ਇੱਕ ਪਾਸੇ ਰੇਤਾ ਪਾਉਣ ਦੀ ਤੈਨੂੰ ਕੀ ਲੋੜ ਆ, ਬਿਨਾਂ ਵਜ੍ਹਾ ਰੇਤਾ ਢੋਈ ਜਾਣੀ, ਮੈਂ ਤੈਨੂੰ ਠੀਕ ਕਹਿ ਰਿਹਾ। ਉਹਨੇ ਆਖਿਆ, ਤੇਰੇ ਕੋਲ ਪੈਸੇ ਕਿੰਨੇ? ਉਹ ਕਹਿੰਦਾ, ਕੋਈ ਪੈਸਾ ਨਹੀਂ, ਮੇਰੇ ਕੋਲ ਤਾਂ ਆਪਦੀ ਜਾਨ ਹੀ ਆ। ਫਿਰ ਕਹਿੰਦੇ, ਮੈਂ ਤੇਰਾ ਕਹਿਣਾ ਕਿਉਂ ਮੰਨਾਂ? ਤਾਂ ਕਈ ਵਾਰੀ ਕੋਈ ਗਰੀਬ ਬੰਦਾ ਇੰਨੀ ਵਧੀਆ ਸਿੱਖਿਆ ਦੇਵੇ ਸਾਨੂੰ, ਉਹਦਾ ਓਨਾ ਮੁੱਲ ਪੈਂਦਾ ਹੀ ਨਹੀਂ, ਕਿਉਂਕਿ ਲੋਕ ਜਿਹੜੇ ਆ ਇੱਕ ਦੂਜੇ ਨੂੰ ਸਤਿਕਾਰ ਜਿਹੜਾ ਹੈ ਉਹ ਪੈਸੇ ਕਰਕੇ ਹੀ ਦਿੰਦੇ ਆ। ਤੇਰੇ ਕੋਲ ਹੈ ਕੀ? ਉਹਨੇ ਪੁੱਛਿਆ। ਉਹਨੇ ਆਖਿਆ, ਮੇਰੇ ਕੋਲ ਤਾਂ ਆਪਦਾ ਸਰੀਰ ਹੀ ਆ ਜਿਹੜਾ ਰੱਬ ਨੇ ਦਿੱਤਾ ਤੇ ਜਾਨ ਹੀ ਆ, ਹੋਰ ਮੇਰੇ ਕੋਲ ਕੀ ਆ? ਉਹਨੇ ਆਖਿਆ, ਫੇਰ ਤੇਰਾ ਕਹਿਣਾ ਕਾਹਤੋਂ ਮੰਨਣਾ? ਉਹ ਉਵੇਂ ਹੀ ਲੈ ਕੇ ਗਿਆ ਜਿੱਦ ਕਰਕੇ ਰੇਤਾ। ਨਾਲੇ ਤਾਂ ਆਪ ਤੰਗ ਹੋਇਆ ਸੀਗਾ, ਰੇਤਾ ਭਰਨੀ ਪਈ ਉਹਨੂੰ, ਨਾਲੇ ਘੋੜਾ ਤੰਗ ਹੋਇਆ ਉਹਦਾ। ਤਾਂ ਇਹ ਮੈਂ ਕਹਾਣੀ ਸੁਣਾ ਕੇ ਮਹਾਂਪੁਰਖ ਜਿਹੜੇ ਬਾਅਦ ਵਿੱਚ ਕਹਿਣ ਲੱਗੇ ਸੀ ਕਿ ਦੇਖੋ, ਬੰਦਾ ਵੀ ਗੁਰੂ ਨਾਲ ਐਵੇਂ ਕਰਦਾ, ਮੰਨਦਾ ਨਹੀਂ ਗੁਰੂ ਦੀ, ਭਾਰ ਹੀ ਢੋਂਦਾ, ਰੇਤਾ ਹੀ ਢੋਈ ਜਾਂਦਾ ਸਾਰੀ ਜ਼ਿੰਦਗੀ। ਅਸਲ ਦੇ ਵਿੱਚ ਇਹ ਹਉਮੈ ਦੀ ਹੀ ਪਛਾਣ ਆ। ਜਿਹ ਪ੍ਰਾਨੀ ਹਉਮੈ ਤਜੀ, ਕਰਤਾ ਰਾਮ ਪਛਾਣ, ਕਹੋ ਨਾਨਕ ਵਹੁ ਮੁਕਤ ਨਰ, ਇਹ ਮਨ ਸਾਚੀ ਮਾਨ। ਜੇ ਤੂੰ ਉਹ ਘੋੜੇ ਦਾ ਭਾਰ ਜਿਹੜਾ ਉੱਤੇ ਲੱਦਿਆ ਹੋਇਆ, ਕਣਕ ਹੀ ਅੱਧੀ ਅੱਧੀ ਕਰ ਦੇਂਗਾ, ਘੋੜਾ ਵੀ ਸੌਖਾ, ਤੇਰੀ ਜਾਨ ਵੀ ਸੌਖੀ, ਉਹ ਬੇਜ਼ੁਬਾਨ ਜਿਹਨੂੰ ਆਪਾਂ ਕਹਿੰਦੇ ਜਾਨਵਰ, ਉਹ ਵੀ ਸੌਖਾ। ਹਾਲਾਂਕਿ ਉਹ ਮੈਂ ਅੱਗੇ ਬਹੁਤ ਵਾਰੀ ਕਿਹਾ ਵੀ ਬੇਜ਼ੁਬਾਨ ਨਹੀਂ ਹੁੰਦੇ ਉਹ, ਭਾਸ਼ਾ ਕੋਈ ਹੋਰ ਹੁੰਦੀ ਆ, ਉਹਨਾਂ ਦੀ ਭਾਸ਼ਾ ਕੋਈ ਹੋਰ ਹੁੰਦੀ ਆ, ਬਸ ਸਮਝਣ ਦੀ ਲੋੜ ਆ। ਬੇਜ਼ੁਬਾਨ ਕੋਈ ਚੀਜ਼ ਵੀ ਜਿਹੜੀ ਜਿਹਦੇ ਵਿੱਚ ਜਿਹੜੀ ਚੱਲਦੀ ਫਿਰਦੀ ਆ, ਉਹ ਬੇਜ਼ੁਬਾਨ ਕਿਵੇਂ ਹੋ ਸਕਦੀ ਹੈ? ਇਉਂ ਕਹਿਣਾ ਚਾਹੀਦਾ, ਸਾਨੂੰ ਉਹਦੀ ਭਾਸ਼ਾ ਸਮਝ ਨਹੀਂ ਆਉਂਦੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪਹਾੜੀ ਰਾਜਿਆਂ ਦੇ ਨਾਲ ਜੰਗ ਕੀਤੀ ਇੱਕ ਵਾਰ, ਗੁਰੂ ਸਾਹਿਬ ਦੇ ਘੋੜੇ ਦੀ ਵਿਸਾਖੀ ਆ ਵੀ ਆਪਾਂ ਇਹਨਾਂ ਦੀ ਭਾਸ਼ਾ ਕਿਵੇਂ ਸਮਝ ਸਕਦੇ ਹਾਂ, ਇਹ ਸਾਡੀ ਭਾਸ਼ਾ ਕਿਵੇਂ ਸਮਝ ਲੈਂਦੇ ਆ। ਮਹਾਰਾਜ ਜੀ ਨੇ ਕਿਹਾ ਵੀ ਆਪਾਂ ਕਿਸੇ ਦੇ ਕਦੇ ਪਿੱਠ ਤੇ ਵਾਰ ਨਹੀਂ ਕਰਨਾ ਸਿੰਘੋ। ਉਸ ਦਿਨ ਮਹਾਰਾਜ ਜੀ ਦੇ ਸਿੰਘਾਂ ਵਿੱਚ ਜੋਸ਼ ਇੰਨਾ ਆ ਗਿਆ, ਪਹਾੜੀ ਤੇ ਮੁਗਲ ਫੌਜ ਭੱਜ ਰਹੀ ਆ, ਸਿੰਘ ਉਹਨਾਂ ਦੇ ਪਿੱਛੇ ਭੱਜੇ ਉਹਨਾਂ ਨੂੰ ਮਾਰਨ, ਮਾਰਿਆ, ਮਹਾਰਾਜ ਰੁਕ ਗਏ ਵੀ ਭੱਜਦੇ ਹੋਇਆਂ ਤੇ ਵਾਰ ਕਰ ਰਹੇ ਆ। ਗੁਰੂ ਸਾਹਿਬ ਜੀ ਉਹਨਾਂ ਵੱਲ ਪਿੱਠ ਕਰਕੇ ਖੜ੍ਹ ਜਾਂਦੇ ਆ। ਮਹਾਰਾਜ ਜੀ ਘੋੜਾ ਮੋੜ ਲਿਆ ਮਹਾਰਾਜ ਨੇ, ਸਿੰਘ ਪਿੱਛੇ ਜਦੋਂ ਭੱਜ ਰਹੇ, ਹੁਕਮ ਨਹੀਂ ਮੰਨਿਆ। ਉਹਨਾਂ ਦੀ ਸਿੰਘਾਂ ਦੀ ਹਾਰ ਹੋਣ ਲੱਗ ਗਈ।
ਸਿੰਘਾਂ ਦੀ ਹਾਰ ਹੋਣ ਲੱਗੀ। ਜਦੋਂ ਮਹਾਰਾਜ ਨੇ ਪਿੱਠ ਕਰ ਲਈ, ਦੇਖਿਆ ਵੀ ਅਸੀਂ ਤਾਂ ਜਿੱਤ ਰਹੇ ਸੀ, ਕੀ ਹੋ ਗਿਆ? ਉਹਨਾਂ ਦੇਖਿਆ ਵੀ ਗੁਰੂ ਸਾਹਿਬ ਜੀ ਵਿੱਚੋਂ ਮਿਸਿੰਗ ਹੋ ਗਏ, ਵਿੱਚ ਹੈ ਨਹੀਂ ਇੱਥੇ ਮਹਾਰਾਜ। ਉਹ ਕਿੱਧਰ ਚਲੇ ਗਏ? ਦੇਖਿਆ ਉਹ ਤਾਂ ਘੋੜੇ ਤੇ ਬੈਠ ਕੇ ਜਾ ਰਹੇ ਆ। ਪਤਾ ਲੱਗਿਆ ਵੀ ਗਲਤੀ ਹੋ ਗਈ, ਭੱਜੇ ਜਾਂਦਿਆਂ ਤੇ ਵਾਰ ਨਹੀਂ ਸੀ ਕਰਨਾ, ਕੀ ਕਰਤਾ, ਕੀ ਗਲਤੀ ਹੋ ਗਈ। ਮਹਾਰਾਜ ਵੱਲ ਗਏ, ਮਹਾਰਾਜ ਤੋਂ ਮਾਫੀਆਂ ਮੰਗੀਆਂ। ਪਿੱਛੋਂ ਬੋਲ ਰਹੇ ਆ, ਗੁਰੂ ਸਾਹਿਬ ਸਭ ਤੋਂ ਅੱਗੇ ਜਾ ਰਹੇ ਆ, ਮਹਾਰਾਜ ਰੁਕ ਨਹੀਂ ਰਹੇ। ਉਲੰਘਣਾ ਹੋਈ ਆ ਨਿਯਮ ਦੀ। ਜੰਗ ਦੇ ਵਿੱਚ ਨਿਯਮ ਜਿਹੜੇ ਹੁੰਦੇ ਆ, ਜਿਹੜੇ ਬਹਾਦਰ ਸੂਰਮੇ ਹੁੰਦੇ ਆ, ਉਹਨਾਂ ਦੇ ਜੰਗ ਦੇ ਮੈਦਾਨ ਵਿੱਚ ਵੀ ਨਿਯਮ ਹੁੰਦੇ ਆ। ਮੂਰਖ ਬੰਦਿਆਂ ਦੇ ਖੇਡ ਦੇ ਵੀ ਨਿਯਮ ਨਹੀਂ ਹੁੰਦੇ। ਗੁਰੂ ਸਾਹਿਬ ਜੀ ਦੇ ਜੰਗਾਂ ਦੇ ਵੀ ਨਿਯਮ ਸੀਗੇ, ਪਰ ਉਹ ਤੋੜਨਾ ਨਹੀਂ ਸੀ ਚਾਹੁੰਦੇ ਮਹਾਰਾਜ ਮਰਿਆਦਾ। ਭੱਜੇ ਜਾਂਦੇ ਤੇ ਵਾਰ ਕਿਉਂ ਕੀਤਾ ਪਿੱਠ ਪਿੱਛੇ ਉਹਨਾਂ ਦੇ, ਨਹੀਂ ਸੀ ਕਰਨਾ। ਇਸ ਕਰਕੇ ਨੀਲੇ ਨੂੰ ਕਿਹਾ, ਵੈਸੇ ਉਹਦਾ ਨਾਮ ਤਾਂ ਦਲ ਬਿਡਾਰ ਕਰਕੇ ਸੀਗਾ, ਦਲ ਸ਼ਿੰਗਾਰ ਵੀ ਉਹਨੂੰ ਕਹਿੰਦੇ ਹੁੰਦੇ ਸੀ। ਗੁਰੂ ਸਾਹਿਬ ਦਾ ਘੋੜਾ ਦਲ ਦਾ ਸ਼ਿੰਗਾਰ ਆ, ਇੰਨਾ ਸੋਹਣਾ, ਜਿਵੇਂ ਕਿ ਔਰਤ ਜਿਹੜੀ ਉਹਦੇ ਵਿੱਚ ਬਹੁਤ ਸਾਰੇ ਗਹਿਣੇ ਪਾਏ ਹੁੰਦੇ ਗਲ ਵਿੱਚ, ਪਰ ਰਾਣੀ ਹਾਰ ਸਭ ਤੋਂ ਕੀਮਤੀ ਹੁੰਦਾ। ਇਹ ਘੋੜਾ ਇੰਨਾ ਸੋਹਣਾ ਸੀ, ਘੋੜਿਆਂ ਦੀ ਸੋਭਾ ਵਧਾਉਂਦਾ ਸੀ। ਮਹਾਰਾਜ ਉਹਨੂੰ ਨੀਲਾ ਵੀ ਕਹਿੰਦੇ ਸੀ। ਉਹ 'ਚੋਂ ਥੋੜ੍ਹੀ ਥੋੜ੍ਹੀ ਇਸ ਤਰ੍ਹਾਂ ਨੀਲੀ ਭਣਕ ਮਾਰਦੀ ਕਰਕੇ ਉਹਨੂੰ ਨੀਲਾ ਕਿਹਾ ਗਿਆ। ਭਜਾਇਆ ਮਹਾਰਾਜ ਨੇ, ਬਹੁਤ ਜਿਹੜਾ ਹੈ ਤੇਜ਼ ਭੱਜਿਆ। ਸਿੰਘ ਪਿੱਛੇ ਗਏ, ਰੁਕਿਆ ਨਹੀਂ। ਇੱਕ ਸਿੰਘ ਕਹਿਣ ਲੱਗਾ ਵੀ ਮਹਾਰਾਜ ਨੇ ਇਸ ਤਰ੍ਹਾਂ ਨਹੀਂ ਰੁਕਣਾ, ਘੋੜੇ ਨੂੰ ਹੀ ਕਹਿਣਾ ਪਵੇਗਾ, ਗਲਤੀ ਸਾਡੀ ਵੱਡੀ ਆ। ਉਹਨੇ ਅੱਗੇ ਘੋੜਾ ਬਹੁਤ ਤੇਜ਼ ਭਜਾ ਕੇ ਕਿਹਾ, ਐ ਨੀਲਿਆ, ਤੈਨੂੰ ਮਹਾਰਾਜ ਦੀ ਹੀ ਕਸਮ ਆ, ਹੁਣ ਜੇ ਤੂੰ ਇੱਕ ਵੀ ਕਦਮ ਅੱਗੇ ਵਧੇਂਗਾ। ਉਦੋਂ ਫਿਰ ਗੁਰੂ ਸਾਹਿਬ ਜੀ ਦਾ ਇਹੀ ਘੋੜਾ ਰੁਕ ਗਿਆ, ਇੱਕ ਕਦਮ ਵੀ ਅੱਗੇ ਨਹੀਂ ਪੁੱਟਿਆ, ਇੱਕ ਕਦਮ ਵੀ, ਕਿਵੇਂ ਪੁੱਟੀਦਾ। ਜਦੋਂ ਸਿੰਘਾਂ ਨੇ ਕਹਿ ਦਿੱਤਾ ਵੀ ਤੈਨੂੰ ਤੇਰੇ ਗੁਰੂ ਦੀ ਹੀ, ਗੁਰੂ ਗੋਬਿੰਦ ਸਿੰਘ ਜੀ ਦੀ ਹੀ ਕਸਮ ਲੱਗੇ, ਜੇਕਰ ਹੁਣ ਤੂੰ ਇੱਕ ਕਦਮ ਵੀ ਅੱਗੇ ਪੁੱਟੇ। ਉਹ ਖੜ੍ਹ ਗਿਆ। ਮਹਾਰਾਜ ਨੇ ਬਹੁਤ ਉਹਨੂੰ ਅੱਡੀ ਵੀ ਲਾਈ, ਬਹੁਤ ਉਸਦੀ ਬਾਂਗ ਵੀ ਇਸ ਤਰ੍ਹਾਂ ਉਹਨੂੰ ਕਿਹਾ ਵੀ ਤੁਰ, ਪਰ ਮੰਨਿਆ ਨਹੀਂ। ਫਿਰ ਗੁਰੂ ਸਾਹਿਬ ਜੀ ਹੱਸ ਪਏ। ਥੱਲੇ ਉਤਰ ਕੇ ਮਹਾਰਾਜ ਨੇ ਆਖਿਆ, ਤੂੰ ਵੀ ਇਹਨਾਂ ਵਰਗਾ ਹੀ ਕੋਈ ਪਿਛਲੇ ਜਨਮ ਵਿੱਚ ਮਸੰਦ ਹੋਵੇਂਗਾ। ਭਾਵ ਮਸੰਦ ਕਿਹਾ ਜਾਂਦਾ ਸੀ, ਉਹ ਪ੍ਰਚਾਰ ਕਰਦੇ ਹੁੰਦੇ ਸੀ ਸਿੱਖੀ ਦਾ। ਵੀ ਭਾਵ ਕਿ ਤੈਨੂੰ ਜਦੋਂ ਕਹਿਤਾ ਵੀ ਗੁਰੂ ਦਾ ਵਾਸਤਾ ਤੈਨੂੰ, ਗੁਰੂ ਗੋਬਿੰਦ ਸਿੰਘ ਦਾ ਵਾਸਤਾ, ਤੂੰ ਚੱਲਿਆ ਹੀ ਨਹੀਂ। ਤੂੰ ਪਿਛਲੇ ਜਨਮ ਦਾ ਕੋਈ ਹੈ ਪ੍ਰਚਾਰਕ ਹੀ ਆ ਕੋਈ, ਜੋ ਸਿੱਖੀ ਦਾ ਪ੍ਰਚਾਰ ਕਰਦਾ ਰਿਹਾ। ਤੂੰ ਤਾਂ ਕੋਈ ਮਸੰਦ ਹੀ ਸਾਨੂੰ ਲੱਗ ਰਿਹਾ, ਜੋ ਇਸ ਤਰ੍ਹਾਂ ਅੜ ਕੇ ਖੜ੍ਹ ਗਿਆ ਹੁਣ। ਫਿਰ ਸਿੰਘਾਂ ਨੇ ਕਿਹਾ, ਮਹਾਰਾਜ ਮਾਫ ਕਰ ਦਿਓ ਸਾਨੂੰ। ਗੁਰੂ ਜੀ ਨੇ ਕਿਹਾ, ਮਾਫੀ ਤਾਂ ਤੁਹਾਨੂੰ ਹਮੇਸ਼ਾ ਹੀ ਮਿਲੇਗੀ, ਪਰ ਭੱਜੇ ਜਾਂਦੇ ਤੇ ਵਾਰ ਨਹੀਂ ਸੀ ਕਰਨਾ। ਕਹਿੰਦੇ ਜੋਸ਼ ਹੀ ਇੰਨਾ ਆ ਗਿਆ, ਪਤਾ ਹੀ ਨਹੀਂ ਲੱਗਿਆ ਮਹਾਰਾਜ। ਇਸ ਕਰਕੇ ਮੈਂ ਇਹ ਜਿਹੜੀ ਗੱਲ ਕਰ ਰਿਹਾ ਵੀ ਇਹ ਜਿਹੜੇ ਪਸ਼ੂ ਪੰਛੀ ਹੁੰਦੇ ਆ, ਬੇਜ਼ੁਬਾਨ ਨਹੀਂ ਹੁੰਦੇ, ਬਸ ਭਾਸ਼ਾ ਇਹਨਾਂ ਦੀ ਥੋੜ੍ਹੀ ਹੋਰ ਹੁੰਦੀ ਹੈ।
ਗੁਰੂ ਸਾਹਿਬ ਜੀ ਨੇ ਇੰਨਾ ਪਿਆਰ ਕੀਤਾ, ਇਹ ਘੋੜਾ ਮਹਾਰਾਜ ਦਾ ਅਨੰਦਪੁਰ ਸਾਹਿਬ ਦੇ ਘੇਰੇ ਵਿੱਚ ਸ਼ਹੀਦ ਹੋ ਗਿਆ। ਮਹਾਰਾਜ ਦਾ ਘੋੜਾ, ਉੱਥੇ ਕੁਝ ਮਿਲਿਆ ਨਹੀਂ, ਖੁਰਾਕ ਇਹਦੀ ਬਹੁਤ ਜ਼ਿਆਦਾ ਸੀਗੀ, ਘੇਰਾ ਹੀ ਪੈ ਗਿਆ ਜਦੋਂ, ਬੰਦਿਆਂ ਲਈ ਕੁਝ ਨਹੀਂ ਸੀਗਾ ਉੱਥੇ, ਤਾਂ ਜਾਨਵਰਾਂ ਲਈ ਕਿਸ ਤਰ੍ਹਾਂ ਹੋ ਸਕਦਾ ਸੀ। ਤਾਂ ਇਹ ਘੋੜਾ ਉੱਥੇ ਤੜਫ ਤੜਫ ਕੇ ਸ਼ਹੀਦ ਹੋਇਆ ਅਨੰਦਪੁਰ ਸਾਹਿਬ ਨੂੰ ਜਦੋਂ ਘੇਰਾ ਪਿਆ। ਮਹਾਰਾਜ ਨੇ ਫਿਰ ਕਮੈਤ ਘੋੜਾ ਖਰੀਦਿਆ, ਸਾਰੀ ਜ਼ਿੰਦਗੀ ਫਿਰ ਕਮੈਤ ਨਸਲ ਆ ਇੱਕ, ਉਹ ਮਹਾਰਾਜ ਨੇ ਘੋੜਾ ਆਪਦੇ ਨਾਲ ਰੱਖਿਆ। ਜਿਵੇਂ ਕਿ ਨੁਕਰਾ ਨਸਲ ਆ, ਕਮੈਤ ਬੜੀ ਚੰਗੀ ਨਸਲ ਦੇ ਘੋੜੇ ਆ, ਕਮੈਤ ਨਸਲ ਦੇ ਬਹੁਤ ਸੋਹਣੇ ਘੋੜੇ ਆ। ਹਜੂਰ ਸਾਹਿਬ ਜਾਓਗੇ, ਅੱਜ ਵੀ ਉੱਥੇ ਪਹਿਲੇ ਨੰਬਰ ਤੇ ਜਿਹੜਾ ਅਨਮੋਲ ਸਿੰਘ ਨਾਮ ਦਾ ਘੋੜਾ ਹੈ, ਬਹੁਤ ਸੁੰਦਰ ਆ ਉਹ। ਉਹਨੂੰ ਜੀ ਕਰਦਾ ਦੇਖੀ ਹੀ ਚੱਲੀਏ, ਤੇ ਨਗਰ ਕੀਰਤਨ ਸਮੇਂ ਉਹ ਸਜਾਇਆ ਜਾਂਦਾ, ਬਹੁਤ ਸੁੰਦਰ ਘੋੜਾ ਹੈ। ਤਾਂ ਇਸ ਤਰ੍ਹਾਂ ਇਹ ਚੀਜ਼ਾਂ ਸਾਰੀਆਂ ਇੱਕ ਦੂਜੇ ਨਾਲ ਜੁੜੀਆਂ ਹੋਈਆਂ। ਜਿਹ ਪ੍ਰਾਨੀ ਹਉਮੈ ਤਜੀ ਕਰਤਾ ਰਾਮ ਪਛਾਣ, ਕਹੋ ਨਾਨਕ ਵਹੁ ਮੁਕਤ ਨਰ ਇਹ ਮਨ ਸਾਚੀ ਮਾਨ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਮਨਾ ਹਉਮੈ ਤੂੰ ਛੱਡ ਦੇ, ਕਿਉਂਕਿ ਤੇਰੀ ਬੰਦਗੀ ਇੰਨੀ ਹੈ ਨਹੀਂ। ਆਪਾਂ ਸਾਰੇ ਹੀ ਜਾਣਦੇ ਹਾਂ। ਦੇਖੋ ਗੁਰਮੁਖ ਪਿਆਰਿਓ, ਅਸੀਂ ਉਹ ਨਹੀਂ ਜੋ ਸਾਡੇ ਮਿੱਤਰ ਕਹਿੰਦੇ ਆ, ਅਸੀਂ ਉਹ ਵੀ ਨਹੀਂ ਜੋ ਸਾਡੇ ਦੁਸ਼ਮਣ ਕਹਿੰਦੇ ਆ। ਮਿੱਤਰ ਸਾਨੂੰ ਸਲਾਹੁੰਦੇ ਆ, ਚੰਗਾ ਕਹਿੰਦੇ ਆ, ਆਪਣੇ ਸਾਡੇ ਸਾਨੂੰ ਵਡਿਆਉਂਦੇ ਆ, ਸਲਾਹੁੰਦੇ ਆ, ਅਸੀਂ ਉਹ ਨਹੀਂ ਹੈਗੇ। ਦੁਸ਼ਮਣ ਸਾਨੂੰ ਸਾਡੇ ਨਿੰਦਦੇ ਆ, ਮਾੜਾ ਕਹਿੰਦੇ ਆ, ਅਸੀਂ ਉਹ ਵੀ ਨਹੀਂ ਹੈਗੇ। ਬੰਦਾ ਉਹ ਆ ਜੋ ਉਹਦੇ ਕਰਮ ਆ, ਤੇ ਕਰਮ ਬੰਦੇ ਦੇ ਕੀ ਆ, ਕੀ ਸੋਚਦੇ ਆ ਆਪਾਂ, ਸੋਚਣਾ ਵੀ ਕਰਮ ਆ। ਇਹ ਬੰਦੇ ਨੂੰ ਆਪ ਨੂੰ ਹੀ ਪਤਾ ਵੀ ਮੈਂ ਕੀ ਸੋਚਦਾ ਸਾਰਾ ਦਿਨ। ਤੁਸੀਂ ਉਹ ਨਹੀਂ ਹੈਗੇ ਜੋ ਤੁਹਾਡੇ ਦੋਸਤ ਕਹਿੰਦੇ ਆ, ਤੁਸੀਂ ਉਹ ਵੀ ਨਹੀਂ ਹੈਗੇ ਜੋ ਤੁਹਾਡੇ ਦੁਸ਼ਮਣ ਕਹਿੰਦੇ ਆ। ਬੰਦਾ ਉਹ ਆ ਜੋ ਬੰਦਾ ਸੋਚਦਾ। ਹੁਣ ਤੁਸੀਂ ਕੀ ਸੋਚਦੇ ਹੋ, ਇਹਦਾ ਫੈਸਲਾ ਤੁਸੀਂ ਆਪ ਕਰਨਾ। ਤਾਂ ਮਹਾਰਾਜ ਜੀ ਇੱਥੇ ਕਹਿ ਰਹੇ ਆ ਵੀ ਜਦੋਂ ਤੈਨੂੰ ਪਤਾ ਹੀ ਨਹੀਂ ਵੀ ਜ਼ਿੰਦਗੀ ਕੀ ਆ, ਤੇ ਨਾ ਤੇਰੀ ਏਡੀ ਕੋਈ ਬੰਦਗੀ ਆ, ਮੌਲਾਨਾ ਰੂਮ ਜੀ ਵੀ ਕਹਿੰਦੇ ਆ, ਫਿਰ ਤੂੰ ਕਹਿ ਦੇ ਵੀ ਗੁਰੂ ਠੀਕ ਆ, ਮੈਂ ਗਲਤ ਆ। ਤੂੰ ਇਹ ਗੱਲ ਮੰਨ ਲਾ ਵੀ ਗੁਰੂ ਜਿਹੜਾ ਹੈ ਉਹ ਜੋ ਕਹਿ ਰਿਹਾ ਸੱਚ ਆ, ਮੈਂ ਜੋ ਹਉਮੈ 'ਚ ਕੀਤਾ ਸਭ ਮਿੱਥ ਆ। ਜੇ ਤੈਨੂੰ ਕਿਸ਼ਤੀ ਨਹੀਂ ਚਲਾਉਣੀ ਆਉਂਦੀ, ਤੂੰ ਕਿਉਂ ਇੰਨੀ ਜਿੱਦ ਕਰੀ ਜਾਂਦਾ ਵੀ ਮੈਂ ਹੀ ਚੱਪੂ ਫੜ ਕੇ ਕਿਸ਼ਤੀ ਚਲਾਵਾਂਗਾ? ਆਪ ਡੁੱਬੇ, ਚੇਲੇ ਵੀ ਡੁੱਬੇ, ਸਾਰਾ ਕੁੱਲ ਵੀ ਆਪਦੀ ਡੋਬ ਲਈ ਆ ਇਹਨਾਂ ਚੱਕਰਾਂ ਕਰਕੇ। ਤਾਂ ਹੈ ਤਾਂ ਸ਼ਲੋਕ ਸਿੱਧਾ ਹੀ ਆ ਮਹਾਰਾਜ ਜੀ ਦਾ, ਪਰ ਇੰਨਾ ਸੌਖਾ ਕਾਰਜ ਨਹੀਂ। ਜਿਹ ਪ੍ਰਾਨੀ ਹਉਮੈ ਤਜੀ ਕਰਤਾ ਰਾਮ ਪਛਾਣ, ਕਹੋ ਨਾਨਕ ਵਹੁ ਮੁਕਤ ਨਰ ਇਹ ਮਨ ਸਾਚੀ ਮਾਨ। ਜਿਹੜੇ ਬੰਦੇ ਨੇ ਆਪਦੇ ਅੰਦਰੋਂ ਹਉਮੈ ਤਿਆਗ ਦਿੱਤੀ ਆ, ਇਹ ਗੱਲ ਸੱਚੀ ਆ ਵੀ ਉਹ ਬੰਦਾ ਰੱਬ ਦੇ ਨੇੜੇ ਆ।
ਉਹ ਬੰਦਾ ਰੱਬ ਦੇ ਨੇੜੇ ਹੋ ਗਿਆ। ਉਹ ਬੰਦਾ ਰੱਬ ਦੇ ਇੰਨਾ ਨਜ਼ਦੀਕ ਹੋ ਗਿਆ, ਜਿਵੇਂ ਪਾਣੀ ਵਿੱਚ ਪਾਣੀ ਆਪਾਂ ਪਾ ਦਈਏ, ਪਤਾ ਹੀ ਨਹੀਂ ਲੱਗਦਾ ਵੀ ਪਾਣੀ ਕਿਹੜਾ ਸੀ ਪਹਿਲਾਂ ਵਾਲਾ। ਅੱਧਾ ਗਲਾਸ ਪਾਣੀ ਦਾ ਭਰਿਆ, ਅੱਧਾ ਖਾਲੀ, ਹੋਰ ਪਾ ਦਈਏ ਅੱਧਾ, ਪਤਾ ਨਹੀਂ ਲੱਗੇਗਾ ਪਹਿਲਾਂ ਵਾਲਾ ਪਾਣੀ ਕਿਹੜਾ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਤਾਂ ਆਪਦੀ ਜਿਹੜੀ ਹਉਮੈ ਆ ਭਾਈ, ਉਹਨੂੰ ਬੰਦੇ ਨੂੰ ਛੱਡਣਾ ਚਾਹੀਦਾ। ਗੁਰੂ ਤੇਗ ਬਹਾਦਰ ਜੀ ਦੇ ਇਹੀ ਬਚਨ ਹੋਏ ਆ, ਕਿਉਂਕਿ ਇੱਕ ਵਾਰ ਭਾਈ ਮਤੀ ਦਾਸ ਜੀ ਨੇ ਵੀ ਕਹਿਤਾ ਸੀਗਾ ਵੀ ਮਹਾਰਾਜ ਮੈਨੂੰ ਆਗਿਆ ਦਿਓ, ਔਰੰਗਜ਼ੇਬ ਜਿਹੜਾ ਹੈ ਉਹਦਾ ਮੈਂ ਗਲਾ ਘੁੱਟ ਦੂੰਗਾ, ਇੱਥੇ ਹੀ ਬੈਠਾ, ਇੰਨੀ ਸ਼ਕਤੀ ਆ ਮੇਰੇ ਕੋਲ। ਇਹ ਮਤੀ ਦਾਸ ਜੀ ਦੀ ਕਮਾਈ ਬਹੁਤ ਸੀਗੀ। ਕਹਿੰਦੇ ਮਹਾਰਾਜ ਮੈਨੂੰ ਆਗਿਆ ਦਿਓ, ਅਸੀਂ ਇਹਨਾਂ ਨੂੰ ਜਾ ਕੇ ਡਰਾਵਾਂਗੇ, ਸੁਪਨਿਆਂ ਵਿੱਚ ਚਲੇ ਜਾਵਾਂਗੇ, ਇਹਦੀਆਂ ਨੀਂਦਾਂ ਉਡਾ ਦਾਂਗੇ, ਗਲਾ ਵੀ ਘੁੱਟ ਦਾਂਗੇ, ਆਪਣੇ ਫਾਹਾ ਲੈ ਕੇ ਮਰ ਜੂਗਾ ਇਹ। ਮਹਾਰਾਜ ਜੀ ਨੇ ਕਿਹਾ ਕਿ ਨਹੀਂ ਮਤੀ ਦਾਸ ਜੀ, ਇਹ ਸ਼ਕਤੀ ਸੱਚ ਦੱਸੋ ਕਿੱਥੋਂ ਮਿਲੀ ਆ, ਜੋ ਤੁਸੀਂ ਕਹਿ ਰਹੇ ਹੋ ਵੀ ਇੱਦਾਂ ਮੈਂ ਕਰ ਸਕਦਾ, ਵੀ ਬੰਦੇ ਨੂੰ ਸੁਪਨੇ 'ਚ ਹੀ ਇੰਨਾ ਡਰਾ ਦੂੰਗਾ, ਉਹ ਸੁਪਨੇ 'ਚ ਕੀ ਤੁਰਨ ਲੱਗ ਜਾਂਦੇ ਆ, ਆਪ ਗਲਾ ਘੁੱਟ ਕੇ ਮਰ ਜਾਏਗਾ ਔਰੰਗਜ਼ੇਬ। ਮਹਾਰਾਜ ਜੀ ਨੂੰ ਕਿਹਾ ਵੀ ਇਹ ਸ਼ਕਤੀ ਤਾਂ ਗੁਰੂ ਘਰ ਚੋਂ ਹੀ ਮਿਲੀ ਆ, ਬਾਣੀ ਪੜ੍ਹ ਕੇ ਮਿਲੀ ਆ, ਤੁਹਾਡੇ ਕੋਲੋਂ ਹੀ ਰਹਿੰਦਿਆਂ ਮਿਲੀ ਆ, ਸੰਗਤ ਕਰਕੇ ਮਿਲੀ ਆ। ਫਿਰ ਮਹਾਰਾਜ ਨੇ ਕਿਹਾ ਵੀ ਜੇ ਤੈਨੂੰ ਲੱਗਦਾ ਵੀ ਸਾਡੇ ਕੋਲੋਂ ਮਿਲੀ ਆ, ਅਸੀਂ ਨਹੀਂ ਇਹ ਕਰ ਸਕਦੇ, ਜੇ ਤੁਸੀਂ ਕਰ ਸਕਦੇ ਹੋ ਅਸੀਂ ਵੀ ਨਹੀਂ ਕਰ ਸਕਦੇ। ਉਹਨਾਂ ਆਖਿਆ ਮਹਾਰਾਜ ਤੁਸੀਂ ਜੋ ਚਾਹੋ ਕਰ ਸਕਦੇ ਹੋ। ਤੇ ਮਹਾਰਾਜ ਕਹਿੰਦੇ ਅਸੀਂ ਕਰ ਨਹੀਂ ਰਹੇ, ਚੁੱਪ ਆ ਨਾ, ਸ਼ਾਂਤ ਆ ਨਾ। ਇਸ ਤਰ੍ਹਾਂ ਸ਼ਾਂਤ ਰਹੋ, ਇਹ ਸਭ ਤੋਂ ਵੱਡੀ ਸ਼ਕਤੀ ਆ। ਇਹ ਗੁਰੂ ਤੇਗ ਬਹਾਦਰ ਜੀ ਦੇ ਬਚਨ ਆ। ਇਹ ਕਰਨ ਨੂੰ ਤਾਂ ਅਸੀਂ ਹੁਣੇ ਕਰ ਦਾਂਗੇ, ਹੁਣੇ ਹੀ ਕਰ ਦਿੰਨੇ ਆ, ਪਰ ਆਪਾਂ ਕਰਨਾ ਨਹੀਂ ਤੇ ਭਾਣਾ ਮੰਨਣਾ ਹੀ ਭਲਾ ਹੈ। ਉਦੋਂ ਭਾਈ ਮਤੀ ਦਾਸ ਜੀ ਨੇ ਸਾਰਾ ਕਿਹਾ ਵੀ ਮਹਾਰਾਜ ਭੁੱਲ ਹੋ ਗਈ ਮੇਥੋਂ। ਫਿਰ ਦੇਖੋ ਆਰੇ ਨਾਲ ਵੀ ਚੀਰੇ ਗਏ, ਉਹ ਆਰੇ ਨਾਲ ਵੀ ਚੀਰ ਤੇ ਫਿਰ ਉਹਨਾਂ ਨੇ ਕੁਝ ਨਹੀਂ ਕਿਹਾ। ਕਰਨ ਨੂੰ ਸਿੱਖ ਬਹੁਤ ਕੁਝ ਕਰ ਸਕਦੇ ਆ ਕਮਾਈ ਵਾਲੇ, ਫਿਰ ਉਹ ਬਾਣੀਓ ਹੀ ਪੜ੍ਹੀ ਜਾਂਦੇ ਆ। ਤਾਂ ਇਹ ਉਹਨਾਂ ਦੀ ਸ਼ਹਾਦਤ ਜਿਹੜੀ ਆ ਆਪਾਂ ਵੇਖਦੇ ਹਾਂ, ਸਭ ਤੋਂ ਵੱਡੀ ਇੱਕ ਤਰ੍ਹਾਂ ਦੀ ਮੰਨੀ ਜਾਂਦੀ, ਆਪਣੇ ਆਪ ਨੂੰ ਆਰੇ ਹੇਠ ਚੀਰ ਦੇਣਾ, ਜਿਨ੍ਹਾਂ ਦਾ ਅਰਦਾਸ ਵਿੱਚ ਆਪਾਂ ਨਾਮ ਜਿਹੜੇ ਰੋਜ਼ ਹੀ ਲੈਂਦੇ ਹਾਂ, ਜਿਨ੍ਹਾਂ ਨੂੰ ਆਰਿਆਂ ਦੇ ਨਾਲ ਚੀਰਿਆ ਗਿਆ, ਭਾਈ ਮਤੀ ਦਾਸ ਜੀ ਵਰਗੇ, ਸਤੀ ਦਾਸ ਜੀ ਵਰਗੇ, ਭਾਈ ਦਿਆਲਾ ਜੀ ਵਰਗੇ, ਕਿੱਡੀ ਇਹਨਾਂ ਦੀਆਂ ਬਰਕਤਾਂ ਕਿੰਨੀਆਂ ਹੋ ਗਈਆਂ। ਜੇ ਉੱਦਾਂ ਕਰ ਦਿੰਦੇ, ਉਹ ਔਰੰਗਜ਼ੇਬ ਦਾ ਗਲਾ ਘੁੱਟ ਦਿੰਦੇ, ਮਾਰ ਦਿੰਦੇ, ਇੰਨਾ ਨਾਮ ਨਹੀਂ ਸੀ ਹੋਣਾ ਜਿੰਨਾ ਅੱਜ ਇਹਨਾਂ ਦਾ ਨਾਮ ਆ। ਤਾਂ ਭਾਣਾ ਮੰਨਣ ਵਾਲਿਆਂ ਦਾ ਹਮੇਸ਼ਾ ਹੀ ਨਾਮ ਰਹਿੰਦਾ। ਜਿਹ ਪ੍ਰਾਨੀ ਹਉਮੈ ਤਜੀ, ਕਰਤਾ ਰਾਮ ਪਛਾਣ, ਕਹੋ ਨਾਨਕ ਵਹੁ ਮੁਕਤ ਨਰ, ਇਹ ਮਨ ਸਾਚੀ ਮਾਨ। ਤਾਂ ਗੁਰਮੁਖ ਪਿਆਰਿਓ, ਹਉਮੈ ਜਿਹੜੀ ਆ ਬੰਦੇ ਦੀ, ਇਹ ਬੰਦਾ ਛੱਡ ਨਹੀਂ ਪਾਉਂਦਾ।
ਮੈਂ ਇਹ ਕਹਿ ਰਿਹਾ ਵੀ ਬੰਦਾ ਸਰੀਰ ਛੱਡ ਸਕਦਾ, ਉਹ ਉਹਨੂੰ ਮਨਜ਼ੂਰ ਆ, ਪਰ ਹਉਮੈ ਨਹੀਂ। ਕਈ ਬੰਦੇ ਇੰਨੇ ਅੜੀਅਲ ਹੁੰਦੇ ਆ ਜ਼ਿੰਦਗੀ ਵਿੱਚ, ਉਹ ਕਹਿੰਦੇ ਅਸੀਂ ਆਤਮ ਹੱਤਿਆ ਤਾਂ ਕਰ ਲਾਂਗੇ, ਪਰ ਨਾ ਆਪਦੀ ਜ਼ਿੰਦਗੀ ਵਿੱਚ ਨੀਵੇਂ ਨਹੀਂ ਹੋ ਸਕਦੇ। ਭਾਵ ਇਹ ਦੇਹ ਜਿਹੜੀ ਆ, ਜਿਹੜੀ ਕਾਠ ਕੀ ਹਾਂਡੀ ਆ, ਲੱਕੜ ਦੀ ਤੌੜੀ ਆ, ਇੱਕ ਵਾਰ ਹੀ ਚੁੱਲ੍ਹੇ 'ਤੇ ਚੜ੍ਹ ਸਕਦੀ ਆ, ਮੁੜ ਮੁੜ ਕੇ ਤਾਂ ਚੜ੍ਹ ਹੀ ਨਹੀਂ ਸਕਦੀ ਇਹ। ਤਾਂ ਇਹ ਸਾਰੀਆਂ ਚੀਜ਼ਾਂ ਹਨ ਵੀ ਮੈਂ ਹਉਮੈ ਨਹੀਂ ਛੱਡ ਸਕਦਾ, ਸਰੀਰ ਤਾਂ ਮੈਂ ਛੱਡ ਦੂੰਗਾ। ਬਹੁਤ ਲੋਕਾਂ ਨੇ ਆਪਦੀ ਜ਼ਿੰਦਗੀ ਬਰਬਾਦ ਕਰ ਲਈ ਕਿਉਂਕਿ ਉਹਨਾਂ ਨੇ ਗੁਰੂ ਦੀ ਸੁਣੀ ਨਹੀਂ। ਤਾਂ ਇਹ ਸਭ ਚੀਜ਼ਾਂ ਤੁਸੀਂ ਚੇਤੇ ਰੱਖਣੀਆਂ। ਪਹਿਲਾਂ ਇਹ ਮੰਨੋ ਵੀ ਮੇਰੀ ਭਜਨ ਬੰਦਗੀ ਹੈ ਨਹੀਂ। ਪਹਿਲਾਂ ਇਹ ਗੱਲ ਸਵੀਕਾਰ ਕਰੋ ਵੀ ਜਿੰਨੀ ਆਪਾਂ ਕਰਨੀ ਸੀ ਭਜਨ ਬੰਦਗੀ, ਉਨੀ ਆਪਣੀ ਹੈ ਨਹੀਂ। ਪਹਿਲਾਂ ਆਪਦੇ ਮਨ ਨੂੰ ਕਹੋ, ਕਿਉਂਕਿ ਮਨ ਕਹਿ ਰਿਹਾ ਵੀ ਆਪਾਂ ਬਹੁਤ ਵਧੀਆ ਵਾਂ। ਮਨ ਤਾਂ ਕਹਿ ਰਿਹਾ ਤੂੰ ਬਹੁਤ ਵਧੀਆ, ਤੂੰ ਸਾਰਿਆਂ ਨਾਲੋਂ ਚੰਗਾ, ਸਾਰੇ ਤੈਥੋਂ ਮਾੜੇ। ਮਨ ਨੂੰ ਪਹਿਲਾਂ ਇਹ ਕਹੋ ਕਿ ਤੇਰੀ ਓਨੀ ਬੰਦਗੀ ਹਜੇ ਹੈ ਨਹੀਂ ਜਿੰਨੀ ਤੂੰ ਕਰਨ ਆਇਆ ਸੀ। ਬਾਜੀ ਸ਼ਤਰੰਜ ਦੀ ਹਰਨ ਲੱਗ ਪਿਆ, ਕੀ ਆਇਆ ਸੀ ਤੇ ਕੀ ਕਰਨ ਲੱਗ ਪਿਆ। ਭੋਰਾ ਭੋਰਾ ਮਰਦੇ ਪਏ ਆ, ਜੀਵਨ ਪੂਰਾ ਕਰਦੇ ਪਏ ਆ। ਡਰ ਨਹੀਂ ਲੱਗਦਾ ਰੱਬ ਦੇ ਕੋਲੋਂ, ਬੰਦਿਆਂ ਕੋਲੋਂ ਡਰਦੇ ਪਏ ਆ। ਸੋਚ ਦਾ ਬੱਦਲ ਕਾਲਾ ਚੜ੍ਹਿਆ, ਅੱਥਰੂ ਬਣ ਕੇ ਵਰ੍ਹਦੇ ਪਏ ਆ। ਜੋ ਕਰਨਾ ਸੀ ਕਰ ਨਹੀਂ ਹੋਇਆ, ਜੋ ਨਹੀਂ ਕਰਨਾ ਕਰਦੇ ਪਏ ਆ। ਜੋ ਕਰਨਾ ਸੀਗਾ, ਜੋ ਬੰਦਗੀ ਕਰਨੀ ਸੀ ਕਰ ਨਹੀਂ ਹੋਇਆ, ਜੋ ਨਹੀਂ ਕਰਨਾ ਕਰਦੇ ਪਏ ਆ। ਤਾਂ ਇਹ ਚੀਜ਼ਾਂ ਸਾਰੀਆਂ ਕਹਿਓ ਵੀ ਮੈਂ ਓਨੀ ਬੰਦਗੀ ਨਹੀਂ ਕਰ ਸਕੀ ਜਾਂ ਕਰ ਸਕਿਆ ਜਿੰਨੀ ਮੈਂ ਕਰਨੀ ਸੀ, ਉਮਰ ਮੇਰੀ ਬੀਤ ਗਈ ਆ। ਫੇਰ ਤੁਹਾਨੂੰ ਪਤਾ ਲੱਗੂ ਵੀ ਹਾਂ, ਫਿਰ ਮੰਨੂਗਾ ਮਨ ਵੀ ਹਾਂ ਤੂੰ ਨਹੀਂ ਕਰ ਸਕਿਆ ਤੇ ਕਰ। ਜੇ ਪਹਿਲਾਂ ਹੀ ਕਹੀ ਚੱਲੋਗੇ ਮੈਂ ਠੀਕ ਹਾਂ, ਮੈਂ ਠੀਕ ਹਾਂ, ਇੰਨਾ ਕੁ ਭਜਨ ਹੀ ਬਹੁਤ ਆ। ਤਾਂ ਇਹ ਸਾਰੀਆਂ ਅਸਲ ਦੇ ਵਿੱਚ ਤਾਂ ਜੇ ਤੁਹਾਨੂੰ ਮੈਂ ਸਿੱਧਾ ਸਿੱਧਾ ਕਹਿ ਦਾਂ, ਤੁਸੀਂ ਉਹ ਇਸ ਤਰ੍ਹਾਂ ਨਹੀਂ ਮੰਨੋਗੇ। ਕੁਝ ਚੀਜ਼ਾਂ ਉਦਾਹਰਨਾਂ ਨਾਲ ਮੰਨੀਆਂ ਜਾਂਦੀਆਂ। ਨਾਮ ਜਪਣ ਵਾਲਿਆਂ ਦੀ ਚੜ੍ਹਾਈ ਆ, ਰਾਜਿਆਂ ਦੀ ਇੰਨੀ ਚੜ੍ਹਾਈ ਹੈ ਨਹੀਂ। ਰਾਜਿਆਂ ਦੀ ਹੋਊਗੀ, ਇੱਕ ਸਮਾਂ ਹੀ ਹੁੰਦਾ। ਨਾਮ ਜਪਣ ਵਾਲਿਆਂ ਦੀ ਬਾਹਲੀ ਚੜ੍ਹਦੀ ਕਲਾ ਵਾ। ਜਿਹੜੀ ਆਪਾਂ ਚੜ੍ਹਾਈ ਦੀ ਆਪਾਂ ਕਹਿੰਦੇ ਜਨੀਕ ਵਿਲੱਖਣ ਬੰਦੇ, ਉਹ ਨਾਮ ਜਪਣ ਵਾਲੇ ਹੀ ਆ। ਬਹੁਤ ਲੋਕ ਆ ਜਿਨ੍ਹਾਂ ਕੋਲ ਅਮੀਰੀ ਆ, ਇੱਕ ਨਹੀਂ ਕਿੱਡੇ ਕਿੱਡੇ ਲੋਕਾਂ ਦੇ ਘਰ ਆ। ਤੁਸੀਂ ਦੁਬਈ ਜਾਓਗੇ, ਉੱਥੇ ਜਿਹੜੇ ਲੋਕ ਰਹਿੰਦੇ ਆ, ਸ਼ੇਖ ਰਹਿੰਦੇ ਆ, ਤੁਸੀਂ ਹੈਰਾਨ ਹੋ ਜਾਓਗੇ। ਆਪਾਂ ਉਹਨਾਂ ਸਾਹਮਣੇ ਕੁਝ ਵੀ ਨਹੀਂ, ਪੈਸੇ ਦੇ ਮੁਕਾਬਲੇ ਵਿੱਚ ਕੁਝ ਵੀ ਨਹੀਂ। ਪਰ ਮੈਂ ਇਹ ਕਹਿ ਰਿਹਾ ਵੀ ਨਾਮ ਜਪਣ ਵਾਲਿਆਂ ਦੀ ਚੜ੍ਹਾਈ ਆ, ਉਹ ਵੀ ਇੱਕ ਸਮਾਂ ਪੈਂਦਾ, ਉਹ ਖਤਮ ਹੋ ਜਾਂਦੀਆਂ ਚੀਜ਼ਾਂ। ਨਾਮ ਜਪਣ ਵਾਲਿਆਂ ਦੀ ਜਿਹੜੀ ਚੜ੍ਹਦੀ ਕਲਾ ਹੁੰਦੀ ਆ, ਉਹ ਹੋਰ ਕਿਸੇ ਦੀ ਹੋ ਹੀ ਨਹੀਂ ਸਕਦੀ। ਤਾਂ ਗੁਰੂ ਦੇ ਦਰਸ਼ਨਾਂ ਲਈ ਥੋੜ੍ਹੇ ਤਤਪਰ ਰਹਿਣਾ ਚਾਹੀਦਾ। ਜਿਸ ਤਰ੍ਹਾਂ ਮੈਂ ਸਮਾਪਤੀ ਵੱਲ ਆਪਾਂ ਚੱਲੀਏ, ਜਿਵੇਂ ਕਿ ਨਵੇਂ ਸਾਲ 'ਤੇ ਬਹੁਤ ਸੰਗਤ ਆਉਂਦੀ ਆ, ਆਪਾਂ ਕਹਿੰਦੇ ਨਵਾਂ ਸਾਲ ਆ, ਗੁਰੂ ਸਾਹਿਬ ਦੇ ਦਰਸ਼ਨ ਕਰੀਏ ਚੱਲ ਕੇ। ਉਹ ਰੋਜ਼ ਵੀ ਭਾਈ ਦਰਸ਼ਨ ਜ਼ਰੂਰੀ ਆ ਗੁਰੂ ਦੇ, ਬਹੁਤ ਜ਼ਰੂਰੀ ਆ ਦਰਸ਼ਨ ਗੁਰੂ ਦੇ, ਹਰ ਰੋਜ਼ ਹੀ ਜ਼ਰੂਰੀ ਆ, ਸੁਬਾਹ ਸ਼ਾਮ ਜ਼ਰੂਰੀ ਆ। ਮਹਾਰਾਜ ਨੇ ਤਾਂ ਦੋ ਵੇਲੇ ਕਿਹਾ ਸੀਗਾ, ਸੁਬਾਹ ਵੀ ਤੇ ਸ਼ਾਮ ਨੂੰ ਵੀ। ਜਿਹੜੇ ਸਵੇਰੇ ਆਉਂਦੇ ਆ ਬਹੁਤ ਚੰਗੀ ਗੱਲ ਆ, ਸਵੇਰੇ ਨਹੀਂ ਆ ਸਕਦੇ ਸ਼ਾਮ ਨੂੰ ਆ ਜਾਓ, ਉਹਨਾਂ ਲਈ ਵੀ ਠੀਕ ਗੱਲ ਆ। ਕਈ ਹੁਣ ਮਹੀਨੇ ਬਾਅਦ ਹੀ ਆਉਂਦੇ ਆ। ਮੈਂ ਇਹ ਕਹਿ ਰਿਹਾ ਵੀ ਵੇਖੋ, ਗੁਰੂ ਦੇ ਦਰਸ਼ਨ ਕਰਕੇ ਕਈ ਸਿਰਫ ਚਲੇ ਜਾਂਦੇ ਆ, ਕੋਈ ਬੰਦਗੀ ਨਹੀਂ ਕਰਦੇ, ਉਹ ਕੁਝ ਨਹੀਂ ਕਰਦੇ, ਪਰ ਉਹ ਬਹੁਤ ਠੀਕ ਆ। ਉਹਨਾਂ ਦੀ ਸ਼ੁਰੂਆਤ ਗੁਰੂ ਦੇ ਦਰਸ਼ਨ ਕਰਕੇ ਹੁੰਦੀ ਹੈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਜਿਹੜੇ ਆ ਗੁਰੂ ਦੇ ਬਹੁਤ ਜ਼ਰੂਰੀ ਆ, ਕਿਉਂਕਿ ਇਹਦੇ ਨਾਲ ਹੀ ਕਰੋੜਾਂ ਜਨਮਾਂ ਦੇ ਪਾਪ ਜਿਹੜੇ ਆ ਬੰਦੇ ਦੇ ਮਿਟ ਜਾਂਦੇ ਆ। ਆ ਕੇ ਵੀ ਤੁਸੀਂ ਬਹਿ ਗਏ, ਮਨ ਟਿਕਿਆ ਨਹੀਂ, ਨਹੀਂ ਟਿਕਿਆ, ਖੜਿਆ ਨਹੀਂ, ਰੁਕਿਆ ਨਹੀਂ, ਕੋਈ ਗੱਲ ਨਹੀਂ। ਇੱਕ ਦਿਨ ਆਊਗਾ ਜਦੋਂ ਤੁਸੀਂ ਸੱਚੀ ਗੁਰਦੁਆਰਾ ਸਾਹਿਬ ਆਉਣ ਲੱਗ ਜਾਓਗੇ। ਪਰ ਆਓ ਤਾਂ ਸਹੀ ਨਾ, 10 ਮਿੰਟ ਹੀ ਭਾਵੇਂ ਰੋਜ਼ ਆਓ। ਬਾਕੀ ਆਪਾਂ ਕੰਮ ਹੀ ਕਰਨੇ ਹੁੰਦੇ ਆ, ਬਾਕੀ ਆਪਾਂ ਸਾਰੇ ਰੁਝੇਵੇਂ ਹੀ ਆ, ਸਾਰੇ ਆਪਾਂ ਬਿਜ਼ੀ ਆ ਆਪਦੀ ਲਾਈਫ ਵਿੱਚ। ਛੋਟੀ ਜਿਹੀ ਗਾਥਾ ਕਹਿ ਕੇ ਸਮਾਪਤੀ ਆ। ਗੁਰੂ ਪਿਆਰਿਓ, ਕੋਈ ਫੱਕਰ ਬੰਦਾ ਸੀਗਾ, ਉਹ ਨਾ ਆਪਦੇ ਗੁਰੂ ਨੂੰ ਬਹੁਤ ਚੇਤੇ ਕਰੇ, ਬਹੁਤ ਪਿਆਰ ਕਰੇ ਆਪਦੇ ਗੁਰੂ ਨੂੰ, ਵੀ ਕਾਸ਼ ਮੈਨੂੰ ਮੇਰਾ ਗੁਰੂ ਮਿਲ ਜੇ, ਮੈਨੂੰ ਦਰਸ਼ਨ ਹੀ ਹੋ ਜਾਣ। ਪਿਆਸ ਦੀ ਆਪਾਂ ਗੱਲ ਕਰੀਏ। ਉਹ ਜੰਗਲ 'ਚ ਬੈਠਾ ਨਾ ਰੋਂਦਾ ਰਹਿੰਦਾ ਸੀ, ਕਿਉਂਕਿ ਉਹਦਾ ਜਿਹੜਾ ਫੱਕਰ ਸੀਗਾ, ਫਕੀਰ ਸੀ, ਜਿਹਨੂੰ ਪਿਆਰ ਕਰਦਾ ਸੀ, ਉਹ ਦੂਰ ਗਿਆ ਹੋਇਆ ਸੀ ਕਿਤੇ। ਉਹ ਜਦੋਂ ਫਕੀਰ ਉੱਧਰੋਂ ਸਵਾਰ ਹੋਇਆ ਇੱਕ ਦਿਨ ਘੋੜੇ ਤੇ, ਉਹਦਾ ਘੋੜਾ ਬਹੁਤ ਅੜੀ ਕਰੇ, ਉਹ ਉਹਨੂੰ ਅੱਗੇ ਤੋਰੇ, ਜਿੱਧਰ ਨੂੰ ਤੋਰੇ ਤੁਰੇ ਨਾ, ਉਦੋਂ ਉਲਟ ਦਿਸ਼ਾ 'ਚ ਤੁਰੇ। ਬਹੁਤ ਉਹਨੇ ਮਾਰਿਆ ਉਹਨੂੰ, ਇੱਕ ਚਾਬਕ ਵੀ ਮਾਰਿਆ ਵੀ ਕੀ ਕਰੀ ਜਾਂਦਾ, ਪਰ ਉਹ ਮੰਨਿਆ ਨਹੀਂ। ਉਸ ਤੋਂ ਬਾਅਦ ਫਿਰ ਉਹ ਘੋੜੇ ਨੂੰ ਉਹਨੇ ਕਹਿਤਾ ਵੀ ਤੂੰ ਚੱਲ ਜਿੱਥੇ ਲਿਜਾਣਾ ਚਾਹੁੰਦਾ। ਉਹ ਫਕੀਰ ਨੂੰ ਬਿਠਾ ਕੇ ਉੱਥੇ ਲੈ ਆਇਆ ਜਿੱਥੇ ਉਹਦਾ ਚੇਲਾ, ਉਹ ਸਿੱਖ ਕਹਿ ਦਈਏ ਆਪਾਂ, ਰੋ ਰਿਹਾ ਸੀਗਾ, ਸਿੱਖਣ ਵਾਲਾ। ਉਹ ਉੱਠ ਕੇ ਖੜਾ ਹੋਇਆ, ਉਹਨੇ ਦੇਖਿਆ ਵੀ ਮੇਰਾ ਗੁਰੂ ਘੋੜੇ ਤੇ ਬੈਠਾ ਆ ਰਿਹਾ। ਫਿਰ ਉਹਨੇ ਉੱਠ ਕੇ ਨਮਸਕਾਰ ਕੀਤੀ, ਸਲਾਮ ਕੀਤੀ। ਤਾਂ ਇਹ ਭਾਵ ਉਹਦਾ ਇੱਕ ਅੰਦਰ ਪਿਆਰ ਸੀਗਾ ਜਿਹੜਾ ਕਿ ਪਰਮਾਤਮਾ ਨੇ ਉਹਨੂੰ ਘੋੜੇ ਰਾਹੀਂ ਮਿਲਾ ਦਿੱਤਾ। ਉਹਦੇ ਤੇ ਬਿਠਾ ਕੇ ਫਕੀਰ ਆਪੇ ਹੀ ਉਹਨੂੰ ਜਿਹੜਾ ਸੀ ਘੋੜਾ ਲੈ ਆਉਂਦਾ ਉਹ ਜਗ੍ਹਾ ਤੇ। ਉਹਨੂੰ ਨਹੀਂ ਪਤਾ ਵੀ ਮੈਨੂੰ ਕੋਈ ਉੱਥੇ ਬੈਠਾ ਯਾਦ ਕਰੀ ਜਾਂਦਾ। ਤਾਂ ਇਹ ਚੀਜ਼ਾਂ ਸਾਰੀਆਂ, ਇੰਨੀ ਤੜਫ ਹੋਣੀ ਚਾਹੀਦੀ ਆ ਆਪਦੇ ਗੁਰੂ ਦੇ ਦਰਸ਼ਨਾਂ ਦੀ, ਜਿਹੜੀ ਕਿ ਸਾਡੇ ਵਿੱਚ ਨਹੀਂ ਹੈ। ਤਾਂ ਗੁਰੂ ਤੇਗ ਬਹਾਦਰ ਜੀ ਦੇ ਬਚਨ, ਭਾਈ ਹਉਮੈ ਛੱਡੋ। ਜੇ ਤੁਹਾਨੂੰ ਪਤਾ ਵੀ ਤੁਹਾਡੀ ਭਜਨ ਬੰਦਗੀ ਹੈ ਨਹੀਂ ਇੰਨੀ, ਗੁਰੂ ਦਾ ਕਹਿਣਾ ਹੀ ਮੰਨ ਲਓ, ਜੋ ਗੁਰੂ ਕਹਿੰਦਾ ਮੰਨ ਲਓ, ਉਹ ਭਜਨ ਬੰਦਗੀ ਹੋਈ ਆ। ਜੇ ਤੁਹਾਨੂੰ ਪਤਾ ਵੀ ਜ਼ਿੰਦਗੀ ਦੀ ਕਿਸ਼ਤੀ ਸਾਨੂੰ ਨਹੀਂ ਚਲਾਉਣੀ ਆਉਂਦੀ, ਚੱਪੂ ਫੜਨ ਦੀ ਜਿੱਦ ਨਾ ਕਰੋ। ਗੁਰੂ ਨੂੰ ਕਹਿ ਦਿਓ ਮੈਨੂੰ ਕੁਝ ਨਹੀਂ ਆਉਂਦਾ, ਮੈਂ ਨਾਦਾਨ ਆ, ਅਜਾਣ ਆ, ਕਿਰਪਾ ਕਰ ਮੇਰੇ ਤੇ। ਅੱਜ ਦੇ ਦੀਵਾਨ 'ਚ ਇਤਨੀਆਂ ਹੀ ਬੇਨਤੀਆਂ, ਮਹਾਰਾਜ ਜੀ ਕਿਰਪਾ ਕਰਨ।